ਮੈਂ ਸੁਖਵਿੰਦਰ ਸਿੰਘ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਅਜਿਹੇ ਸ਼ਖਸ ਨੂੰ ਲੈ ਕੇ ਆਵਾਂਗਾ ਜਿਸ ਨੇ ਦੁਨੀਆ ਦੇ ਵਿੱਚ ਇੱਕ ਨਾਮ ਕਮਾਇਆ। ਪਿਛਲੇ ਦਿਨ ਹੀ ਸੋਸ਼ਲ ਮੀਡੀਆ ਤੇ ਇੱਕਦਮ ਵਾਇਰਲ ਹੁੰਦਾ ਹੈ। ਵਾਇਰਲ ਹੋਣ ਤੋਂ ਬਾਅਦ ਉਹਦੇ ਘਰ ਦਾ ਰੋਟੀ ਪਾਣੀ ਚੱਲਣਾ ਸ਼ੁਰੂ ਹੁੰਦਾ ਹੈ। ਸੋ ਉਮੀਦ ਕਰਦੇ ਹਾਂ ਇਹੋ ਜਿਹੀਆਂ ਕਹਾਣੀਆਂ ਜਦੋਂ ਵਾਇਰਲ ਹੁੰਦੀਆਂ ਨੇ, ਲੋਕਾਂ ਦੇ ਘਰ ਦਾ ਰੋਟੀ ਪਾਣੀ ਜਦੋਂ ਚੱਲਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅਗਲੇ ਦੇ ਘਰ ਦਾ ਤੋਰੀ ਫੁਲਕਾ ਚੱਲ ਪਿਆ। ਸੋ ਮੇਰੇ ਨਾਲ ਮੌਜੂਦ ਹੈ ਆਰਟਿਸਟ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਰਹਿਣ ਵਾਲਾ ਇਹ ਸ਼ਖਸ ਹੈ। ਸਵਾਗਤ ਕਰ ਲਾਂਗੇ ਇਹਦਾ, ਕਿਉਂਕਿ ਬੜੀ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ, ਬਹੁਤ ਵੱਡੀ ਇੱਕ ਕਲਾ ਜਿਹੜੀ ਇਸ ਇਨਸਾਨ ਦੇ ਹੱਥ ਵਿੱਚ ਪਰਮਾਤਮਾ ਨੇ ਸਿਰਜੀ ਹੈ। ਤੇ ਆਓ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੇ ਆਰਟਿਸਟ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਕੀ ਹਾਲ ਚਾਲ ਨੇ, ਠੀਕ ਠਾਕ ਹੋ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਆਰਟਿਸਟ ਦੇ ਚਰਚੇ ਹੋਣ ਲੱਗ ਪਏ ਬੜੀ ਦੂਰ ਦੂਰ ਤੱਕ ਹੈ, ਬਾਹਰਲੀਆਂ ਕੰਟਰੀਆਂ ਤੱਕ ਗੂੰਜਣ ਲੱਗ ਪਿਆ ਇਹਦਾ ਨਾਮ।
ਹਾਂਜੀ।
ਕੀ ਅਜਿਹਾ ਕਰਤਾ ਇਹਨੇ ਕਿ ਜਿਹੜਾ ਲੋਕ ਇਹਦੇ ਦੀਵਾਨੇ ਹੋ ਗਏ?
ਹਜੇ ਤਾਂ ਕੁਛ ਨਹੀਂ, ਬਸ ਸਕਿੱਲ ਦੇ ਬੇਸ 'ਤੇ ਹੀ ਹੋਇਆ ਸਾਰਾ ਕੁਝ ਅਤੇ ਲੋਕਾਂ ਨੂੰ ਪਸੰਦ ਆਉਣ ਲੱਗ ਪਏ ਆ ਮੇਰੇ ਆਰਟ ਵਰਕਸ।
ਓਕੇ।
ਅਤੇ ਲੋਕ ਆਪਣੇ ਔਡਰਸ ਵਗੈਰਾ ਦਿੰਦੇ ਮੈਨੂੰ ਅਤੇ ਆਪਣੇ ਆਰਟ ਵਰਕਸ ਤਿਆਰ ਕਰਵਾਉਂਦੇ ਆ।
ਓਕੇ। ਓਕੇ ਜੀ। ਆਰਟਿਸਟ, ਕਿਵੇਂ ਪਹਿਚਾਣ ਹੁੰਦੀ ਹੈ ਇਸ ਕਲਾ ਦੀ ਕਿ ਤੁਸੀਂ ਇੱਕ ਪੇਂਟਿੰਗ ਕਰ ਸਕਦੇ ਹੋ? ਪੇਂਟਿੰਗ ਵਾਂਗ ਇੱਕ ਕਹਿ ਲਓ ਕਲਾ, ਬਹੁਤ ਵੱਡੀ ਕਲਾ ਹੁੰਦੀ ਹੈ ਪੇਂਟਿੰਗ ਦੀ, ਕਿ ਤੁਸੀਂ ਇੱਕ ਪੇਂਟਿੰਗ ਕਰ ਸਕਦੇ ਹੋ, ਇੱਕ ਹੂਬਹੂ ਬੰਦੇ ਨੂੰ ਇੱਕ ਪੇਜ ਦੇ ਉੱਪਰ ਬਣਾ ਸਕਦੇ ਹੋ। ਕਿਵੇਂ ਇਹ ਪਹਿਚਾਣ ਕਿਵੇਂ ਹੁੰਦੀ ਹੈ?
ਦੇਖੋ, ਹੂ ਬਹੂ ਤਾਂ ਚਲੋ ਫੋਟੋ ਦੇਖ ਕੇ ਬਣ ਜਾਂਦਾ ਅਤੇ ਅਗਲੇ ਨੇ ਜਿੱਦਾਂ ਜਿੱਦਾਂ ਦੀ ਵੀ ਪਿਕ ਭੇਜੀ ਹੋਵੇ ਅਤੇ ਆਪਾਂ ਉੱਦਾਂ ਦੀ ਤਿਆਰ ਕਰ ਦਈਦੀ ਹੈ।
ਹੂੰ। ਹੂੰ। ਓਕੇ।
ਕੁਝ ਘੰਟੇ ਲਗਾ ਕੇ, ਕੁਝ ਸਮਾਂ ਲਗਾ ਕੇ ਅਤੇ ਉਹਨੂੰ ਉਹਦੇ ਫੋਟੋ ਨੂੰ ਚੰਗੀ ਤਰ੍ਹਾਂ ਦੇਖ ਕੇ ਅਤੇ ਉੱਦਾਂ ਦੀ ਹੀ ਸੇਮ ਤਿਆਰ ਕਰਕੇ ਦੇ ਦਿੰਦੇ ਅਸੀਂ।
ਹੂੰ। ਹੂੰ। ਓਕੇ ਜੀ। ਸੇਮ ਤਿਆਰ ਕਰ ਦਿੰਦੇ ਹੋ।
ਹਾਂਜੀ।
ਬਟ ਫਿਰ ਵੀ ਇੱਕ ਪਹਿਚਾਣ ਹੁੰਦੀ, ਜਿਵੇਂ ਮੈਂ 12 ਕੁ ਸਾਲ ਦੀ ਉਮਰ ਦਾ ਹੋਇਆ, ਮੈਨੂੰ ਪਹਿਚਾਣ ਹੋ ਗਈ ਕਿ ਮੈਂ ਮੋਟਰਸਾਈਕਲ ਚਲਾ ਸਕਦਾ, ਮੈਂ ਬਚਪਨ ਤੋਂ ਹੀ ਸਿੱਖ ਕੇ ਆਇਆ, ਮੈਨੂੰ ਪਰਮਾਤਮਾ ਨੇ ਇੱਕ ਗੋਡ ਗਿਫਟ ਦਿੱਤਾ ਹੈ।
ਹਾਂਜੀ।
ਇੱਕ ਉਦਾਹਰਨ ਦੇ ਰਿਹਾ।
ਹੂੰ। ਹੂੰ।
ਤੁਹਾਨੂੰ ਕਿਵੇਂ ਪਹਿਚਾਣ ਹੋਈ ਸੀ ਕਿ ਤੁਸੀਂ ਇੱਕ ਪੇਂਟਿੰਗ ਕਰ ਸਕਦੇ ਹੋ?
ਜਦੋਂ ਮੈਂ ਆਪਣੀ ਡਰਾਇੰਗ ਕਰਦਾ ਹੁੰਦਾ ਸੀਗਾ, ਜਿਸ ਤਰ੍ਹਾਂ ਕਈ ਲੋਕ ਦੇਖਦੇ ਹੁੰਦੇ ਸੀ ਅਤੇ ਜਦੋਂ ਕਹਿੰਦੇ ਸੀਗੇ ਕਿ ਵਧੀਆ ਲੱਗਦੀ ਤਾਂ ਇੱਦਾਂ ਬੰਦਾ ਮੋਟੀਵੇਟ ਹੁੰਦਾ ਅਤੇ ਫਿਰ ਇੱਦਾਂ ਪਤਾ ਲੱਗਾ ਕਿ ਚਲੋ ਸਾਡੇ 'ਚ ਕੋਈ ਟੈਲੈਂਟ ਹੈਗਾ ਅਤੇ ਉਹਨੂੰ ਹੋਰ ਨਿਖਾਰੀਏ ਅਤੇ ਇੱਦਾਂ ਹੀ ਮੈਂ ਪ੍ਰੈਕਟਿਸ ਕਰ ਕਰਕੇ ਅਤੇ ਆਪਣਾ ਕੀਤੀ ਆਪਣੀ ਹੋਰ ਪ੍ਰੋਫੈਸ਼ਨਲੀ ਕੰਮ ਕੀਤਾ ਹੁਣ।
ਹੂੰ। ਓਕੇ। ਪ੍ਰੋਫੈਸ਼ਨਲੀ ਬਣ ਗਏ।
ਹਾਂਜੀ।
ਹੁਣ ਤੱਕ ਇਹ ਆਰਟਿਸਟ ਕਿੱਥੇ ਸੀ? ਇੱਕਦਮ ਹੀ ਉੱਠਿਆ, ਇੱਕਦਮ ਹੀ ਸਾਹਮਣੇ ਆਇਆ ਲੋਕਾਂ ਦੇ।
ਹਾਂਜੀ।
ਪਹਿਲਾਂ ਕਿੱਥੇ ਛੁਪੇ ਰਹਿ ਗਏ? ਕੋਈ ਘਰ ਦੇ ਹਾਲਾਤ ਉਵੇਂ ਦੇ ਆ ਜਾਂ ਸਪੋਰਟ ਨਹੀਂ ਮਿਲੀ ਸੀਗੀ?
ਸਪੋਰਟ ਨਹੀਂ, ਬਟ ਜਿੰਨਾ ਚਿਰ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਸਾਡੀ ਸਕਿੱਲ ਪਰਫੈਕਟ ਹੈ ਤਾਂ ਉਨਾ ਚਿਰ ਅਸੀਂ ਨਹੀਂ ਕੰਮ ਕਰ ਸਕਦੇ।
ਕੰਮ ਸਾਹਮਣੇ ਨਹੀਂ ਆ ਸਕਦੇ ਲੋਕਾਂ ਦੇ।
ਸਾਹਮਣੇ ਨਹੀਂ ਆ ਸਕਦੇ, ਹਾਂਜੀ।
ਹੁਣ ਕਿਵੇਂ ਹੈ, ਆਰਡਰ ਵਗੈਰਾ ਆਉਣ ਲੱਗ ਪਏ ਨੇ? ਜਦੋਂ ਦੀ ਵੀਡੀਓਜ਼ ਚੱਲਣੀਆਂ ਸ਼ੁਰੂ ਹੋਈਆਂ ਨੇ, ਆਰਡਰ ਵਗੈਰਾ ਆਉਂਦੇ ਨੇ?
ਹਾਂਜੀ। ਹਾਂਜੀ।
ਕਿੰਨੇ ਕੁ ਆਰਡਰ ਆ ਚੁੱਕੇ ਨੇ ਹੁਣ ਤੱਕ?
ਆਏ ਤਾਂ ਵਾਧੂ ਹੈਗੇ ਆ ਅਤੇ ਬਟ ਹਜੇ ਥੋੜ੍ਹੇ ਬਹੁਤੇ ਡਿਲੇ ਕੀਤੇ ਹੋਏ ਆ ਕਿ ਜਿੰਨਾ ਚਿਰ ਪਹਿਲਾਂ ਬਾਕੀਆਂ ਦੇ ਕਰ ਲਈਏ, ਫਿਰ ਦੂਸਰੇ ਫੜਾਂਗੇ।
ਹੂੰ। ਡਿਕਲੇਅਰ ਕੀਤੇ ਹੋਏ। ਹੂੰ। ਇੱਕ ਪੇਂਟਿੰਗ ਨੂੰ ਕਿੰਨਾ ਟਾਈਮ ਲੱਗ ਜਾਂਦਾ ਹੈ? ਘੱਟੋ ਘੱਟ ਇੱਕ ਪੋਰਟਰੇਟ ਬਣਾਉਣਾ ਹੋਵੇ A4 size ਦਾ, ਕਿੰਨੇ ਦਿਨ ਦੇ ਵਿੱਚ ਤਿਆਰ ਕਰਦੇ ਹੋ? ਤੇ ਇੱਕ ਜਿਵੇਂ ਆਪਾਂ ਘਰ ਦੇ ਵਿੱਚ ਰੰਗ ਕਰਦੇ ਹਾਂ, ਕੰਧਾਂ ਤੇ ਪੇਂਟ ਕਰਵਾਉਂਦੇ ਹਾਂ, ਪਹਿਲਾਂ ਵਾਲ ਪੱਟੀ ਹੁੰਦੀ ਹੈ, ਫਿਰ ਡਬਲ ਕੋਟ ਵਾਲ ਪੱਟੀ ਹੁੰਦੀ ਹੈ, ਫਿਰ ਉੱਪਰ ਜਾ ਕੇ ਪੇਂਟ ਹੁੰਦਾ ਹੈ।
ਹੂੰ। ਹਾਂਜੀ।
ਕਿ ਪੇਂਟਿੰਗ ਜਿਹੜੀ ਤੁਸੀਂ ਕਰਦੇ ਹੋ, ਇਹਦਾ ਵੀ ਇਹੀ ਹਿਸਾਬ ਹੈ?
ਇਹਦਾ ਤਾਂ ਸੇਮ ਇਹੀ ਹਿਸਾਬ ਆ ਕਿ ਪਹਿਲਾਂ ਉਹ 'ਤੇ ਇੱਕ ਬੇਸ ਲੇਅਰ ਤਿਆਰ ਹੁੰਦੀ ਹੈ, ਫਿਰ ਉੱਤੇ ਫਿਰ ਥੋੜ੍ਹੀ ਜਿਹੀ ਡਾਰਕ ਹੁੰਦੀ ਹੈ ਅਤੇ ਫਿਰ ਹੋਰ ਉਹਨੂੰ ਹਾਈਲਾਈਟ ਕਰਨਾ ਹੁੰਦਾ।
ਹੂੰ ਹੂੰ ਹੂੰ
ਇੱਦਾਂ ਕਰਦੇ ਕਰਦੇ ਫੇਸ 'ਤੇ ਵੀ ਬਹੁਤ ਟਾਈਮ ਲੱਗ ਜਾਂਦਾ।
ਹੂੰ
ਅਤੇ ਇੱਕ ਤਾਂ ਫੋਟੋ ਦੇ ਹਿਸਾਬ ਨਾਲ ਹੁੰਦਾ ਕਿ ਅਗਲੇ ਦਾ ਫੇਸ ਕਿੱਦਾਂ ਦਾ ਵਾ, ਅਤੇ ਫਿਰ ਉੱਦਾਂ ਹੀ ਕੱਪੜਿਆਂ ਦੇ ਹਿਸਾਬ ਨਾਲ ਹੁੰਦਾ ਕਿ ਉਹਦੇ ਕੱਪੜਿਆਂ ਨੂੰ ਕਿੰਨਾ ਟਾਈਮ ਲੱਗੇ।
ਹੂੰ ਓਕੇ।
ਜਿਹੜਾ A4 ਦਾ ਸਾਈਜ਼ ਆ, ਉਹਨੂੰ ਟਾਈਮ ਕਮ ਸੇ ਕਮ 14 ਜਾਂ 18 ਘੰਟੇ ਲੱਗ ਜਾਂਦੇ, ਉਹ ਵੀ ਫੋਟੋ ਦੇ ਹਿਸਾਬ ਨਾਲ।
ਇੱਕ ਦਿਨ ਦੇ ਵਿੱਚ ਲਗਾਤਾਰ ਪੂਰੀ ਤਿਆਰ ਕਰਨ ਦੇ 1 ਘੰਟਾ ਰੋਜ਼ ਦਾ?
ਇੱਕ ਦਿਨ ਦੇ ਵਿੱਚ ਨਹੀਂ ਕਿ। ਹਾਂਜੀ। ਇੱਕ ਘੰਟਾ ਰੋਜ਼ ਦਾ, ਚਲੋ ਜਿੰਨਾ ਟਾਈਮ ਮਿਲ ਜਾਏ ਉਨਾ ਦੇ ਦਿੰਦੇ ਇੱਕ ਡਰਾਇੰਗ ਨੂੰ।
ਓਕੇ, ਮਤਲਬ ਕਹਿ ਲਓ ਕਿ ਪੋਰਟਰੇਟ ਰੈਡੀ ਕਰਨਾ ਹੈ ਜਿਵੇਂ, ਉਹਨੂੰ ਦਿਨ ਦੇ ਵਿੱਚ ਚਾਹੇ ਅੱਧਾ ਘੰਟਾ ਲਾ ਲਓ।
ਹਾਂਜੀ। ਹਾਂਜੀ।
ਟੋਟਲ ਵੈਸੇ A4 size ਦਾ 18 ਘੰਟਿਆਂ ਦੇ ਵਿੱਚ ਤਿਆਰ ਹੋ ਸਕਦਾ, ਚਾਹੇ ਇੱਕ ਦਿਨ 'ਚ 18 ਘੰਟੇ ਲਾ ਲਓ, 2 ਦਿਨਾਂ 'ਚ ਚਾਹੇ ਅੱਧਾ ਅੱਧਾ ਘੰਟਾ ਲਾ ਲਓ, ਹੈ ਨਾ?
ਹਾਂਜੀ। ਹਾਂਜੀ।
ਇਸ ਤਰ੍ਹਾਂ ਹੈ।
ਹਾਂਜੀ।
ਓਕੇ, ਤੇ ਆਹ ਜਿਹੜਾ ਇੱਕ ਸਾਈਜ਼ ਰੈਡੀ ਕਰ ਰਹੇ ਹੋ, ਕਿਹੜਾ ਸਾਈਜ਼ ਹੈ ਤੇ ਇਹ ਫੋਟੋ ਕਿੱਥੋਂ ਤੁਹਾਨੂੰ ਆਰਡਰ ਮਿਲਿਆ ਜਿਹੜਾ ਰੈਡੀ ਕਰ ਰਹੇ ਹੋ?
ਇਹ ਹਰਿਆਣਾ ਕੁਰੂਕਸ਼ੇਤਰ ਤੋਂ ਮਿਲਿਆ ਅਤੇ ਇਹ ਸਾਈਜ਼ A3 ਹੈਗਾ ਅਤੇ ਇੱਕ ਕਲਰ ਡਰਾਇੰਗ ਦਾ ਔਡਰ ਮਿਲਿਆ ਮੈਨੂੰ।
ਓਕੇ ਜੀ। ਓਕੇ। ਓਕੇ, ਇਹ ਕੀ ਕੋਸਟ ਵਗੈਰਾ ਕੀ ਹੈ?
ਇਹਦੀ ਕੋਸਟ ਹੈਗੀ 2500 ਰੁਪਈਏ ਕੋਸਟ ਹੈਗੀ A3 ਸਾਈਜ਼ ਦੀ, ਫੋਟੋ ਦੇ ਹਿਸਾਬ ਨਾਲ ਜਿਹੜੀ।
okay ਜੀ। ਓਕੇ। ਓਕੇ, ਇਹਦੇ ਵਿੱਚ ਯੂਜ਼ ਕੀ ਕੀ ਕਰਦੇ ਹੋ ਤੁਸੀਂ ਆਰਟਿਸਟ? ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਟੈਲੈਂਟ ਤਾਂ ਮੈਂ ਲੋਕਾਂ ਦੇ ਵਿੱਚ ਅਜਿਹਾ ਦੇਖਿਆ ਕਿ ਉਹਨਾਂ ਕੋਲ ਟੈਲੈਂਟ ਹੁੰਦਾ, ਪੈਨਸਿਲ ਨਾਲ ਹੀ ਤਿਆਰ ਕਰ ਦਿੰਦੇ ਨੇ, ਪਰ ਤੁਸੀਂ ਥੋੜ੍ਹਾ ਪ੍ਰੋਫੈਸ਼ਨਲੀ ਕਰ ਰਹੇ ਹੋ।
ਹਾਂਜੀ। ਹਾਂਜੀ।
ਕੀ ਕੀ ਚੀਜ਼ ਯੂਜ਼ ਕਰਦੇ ਹੋ? ਜਿਹੜੀਆਂ ਚੀਜ਼ਾਂ ਪਈਆਂ, ਮੈਂ ਚਾਹੂੰਗਾ ਇਹਨਾਂ ਬਾਰੇ ਵੀ ਆਪਾਂ ਦੱਸੀਏ। ਜਿਵੇਂ ਇਹ 'ਤੇ ਪੈਨਸਿਲ ਸਕੈਚ ਹੋ ਗਏ, ਹੋਰ ਕੀ ਕੀ ਸਮਾਨ ਯੂਜ਼ ਹੁੰਦਾ?
ਇਹ ਆਪਣੇ ਬਰੂਸ਼ੋ ਦੀ ਹੈਗੀਆਂ ਪੈਂਸਿਲ ਕਲਰ ਕਿ ਐਕਸਪੈਂਸਿਵ ਯੂਜ਼ ਕਰਦਾ, Paper ਵੀ ਐਕਸਪੈਂਸਿਵ ਹੈ, ਕਿ ਮਟੀਰੀਅਲ ਵੀ ਵਧੀਆ ਹੁੰਦਾ, Skill ਦੇ ਹਿਸਾਬ ਨਾਲ ਤਾਂ ਮਟੀਰੀਅਲ ਵੀ ਵਧੀਆ ਅਤੇ ਨਾਲ ਚੀਜ਼ ਵੀ ਵਧੀਆ ਹੁੰਦੀ।
ਓਕੇ. Okay. ਓਕੇ. Okay. Okay okay. ਹੋਰ ਕੀ ਚੀਜ਼ ਦੀ ਲੋੜ ਪੈਂਦੀ ਹੈ ਨਾਲ ਜਦੋਂ ਤੁਸੀਂ ਕੰਮ ਕਰਦੇ ਹੋ? ਪੇਪਰ ਹੋ ਗਿਆ, ਸਕੈਚਿਸ ਪੈਨਸਿਲ ਹੋ ਗਈਆਂ।
ਹਾਂਜੀ।
ਜਿਵੇਂ ਆਹ ਇੱਕ ਚੀਜ਼ ਪਈਗੀ, ਇਹ ਕੀ ਹੈਗਾ, ਇਹਨੂੰ ਕੀ ਕਹਿੰਦੇ ਗੇ?
ਇਹ ਤਾਂ ਇਲੈਕਟ੍ਰਿਕ ਰੇਜ਼ਰ ਹੈਗੀ ਹੈ ਬਰੂਸ਼ੋ ਦੀ।
ਓਕੇ।
ਅਤੇ ਇਹ ਵੀ ਯੂਜ਼ ਹੁੰਦੀ ਹੈ ਕਈ ਆਰਟ ਵਰਕਸ, ਇਹ ਗ੍ਰੇਫਾਈਟ ਜਾਂ ਚਾਰਕੋਲ 'ਚ ਯੂਜ਼ ਹੁੰਦੀ ਹੈ, ਆਪਣੇ ਪੈਨਸਲ ਵਰਕ 'ਚ ਹੁੰਦੀ ਹੈ ਯੂਜ਼, ਕਲਰ 'ਚ ਨਹੀਂ ਹੁੰਦੀ ਹੈ।
ਓਕੇ. ਓਕੇ. ਓਕੇ ਓਕੇ, ਇਹ ਮਤਲਬ ਪੈਨਸਿਲ ਵਰਕ ਦੇ ਵਿੱਚ ਯੂਜ਼ ਕਰਦੇ ਹੋ।
ਹਾਂਜੀ।
ਹੋਰ ਇਸ ਤੋਂ ਇਲਾਵਾ ਕੋਈ ਰੇਜ਼ਰ ਵਗੈਰਾ? ਇੱਕ ਤੁਸੀਂ ਉਹ ਜਿਹੜੀ ਨਟਰਾਜ ਦੀ ਕਿਹੜੀ ਕੰਪਨੀ ਦੀ, ਉਹ ਕੀ ਚੀਜ਼ ਹੈ ਜਿਹੜੀ ਸਾਈਡ 'ਤੇ ਪਈ ਹੋਈ ਹੈ, ਇਹਨੂੰ ਕੀ ਕਹਿੰਦੇ ਨੇ?
ਇਹ ਇਹ ਡੋਮਸ ਦੀ ਨੀਡੇਬਲ ਰੇਜ਼ਰ ਹੈਗੀ ਹੈ।
ਓਕੇ, ਇਹ ਕਿਸ ਕੰਮ ਲਈ ਯੂਜ਼ ਆਉਂਦੀ ਹੈ ਵਿੱਚ?
ਇਹ ਆਪਣੇ ਹਾਈਲਾਈਟ ਕਰਨ ਵਾਸਤੇ ਯੂਜ਼ ਆਉਂਦੀ ਹੈ, ਜਿਹੜੇ ਹਾਂਜੀ ਛੋਟੇ ਛੋਟੇ ਪੋਰਸ਼ਨਸ ਹੁੰਦੇ ਆ ਜਾਂ ਫੇਸ ਦੇ ਹਾਈਲਾਈਟ ਕਰਨ ਵਾਸਤੇ ਯੂਜ਼ ਆਉਂਦੀ ਹੈ।
ਓਕੇ, ਹਾਈਲਾਈਟ ਕਰਦੇ ਹੋ। ਓਕੇ, ਮਤਲਬ ਕਹਿ ਲਓ ਕਿ ਇਹ ਵਰਕ ਕਾਫੀ ਤੁਹਾਡਾ ਹਾਰਡ ਹੈਗਾ ਆ।
ਹਾਂਜੀ।
ਬਟ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਘਰ ਦੇ ਹਾਲਾਤ ਕੀ ਹੈ ਜੀ?
ਚਲੋ ਹੁਣ ਤਾਂ ਚਲੋ ਠੀਕ ਹੈ।
ਫਰਕ ਹੈ ਅੱਗੇ ਨਾਲੋਂ?
ਹਾਂਜੀ।
ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ।
ਪਾਪਾ ਬੇਸਿਕਲੀ ਤੁਹਾਡੇ ਕੀ ਕੰਮ ਕਰਦੇ ਨੇ?
ਪਾਪਾ ਮੇਰੇ ਚਾਹ ਦਾ ਕੰਮ ਕਰਦੇ ਆ।
ਓਕੇ, ਹੋਰ ਮਦਰ ਕੀ ਕਰਦੇ ਨੇ?
ਹਾਂਜੀ। ਮਦਰ ਮੇਰੀ ਹਾਊਸ ਵਾਈਫ ਨੇ।
ਹਾਊਸ ਵਾਈਫ। ਤੁਸੀਂ ਇਕੱਲੇ ਇਕੱਲੇ ਹੀ ਹੋ?
ਹਾਂਜੀ।
ਤੇ ਰਿਸ਼ਤੇਦਾਰ ਹੁੰਦੇ ਨੇ, ਯਾਰ ਦੋਸਤ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਸਾਡੇ ਯਾਰ ਬੇਲੀ ਦੇ ਵਿੱਚ ਟੈਲੈਂਟ ਹੈ, ਅੱਗੇ ਨਿਕਲ ਜੂਗਾ, ਲੱਤਾਂ ਖਿੱਚਣ ਲੱਗ ਪੈਂਦੇ ਨੇ ਕਿ ਬਈ ਯਾਰ ਬੰਦਾ ਅੱਗੇ ਨਾ ਨਿਕਲ ਜੇ।
ਹਾਂਜੀ।
ਅਸੀਂ ਜ਼ਿਆਦਾਤਰ ਮੰਡੀਰ ਪੁਣੇ ਵਾਲੇ ਕੰਮ ਹੁੰਦੇ ਨੇ।
ਹੂੰ।
ਤੁਹਾਡੇ ਯਾਰ ਦੋਸਤ ਕਿਵੇਂ ਆ, ਸਪੋਰਟ ਕਰਦੇ ਨੇ?
ਨਹੀਂ, ਉਹ ਤਾਂ ਪੂਰੇ ਸਪੋਰਟ ਕਰਦੇ ਨੇ, ਲੱਤਾਂ ਖਿੱਚਣ ਵਾਲੇ ਨਹੀਂ ਹੈਗੇ।
ਲੱਤਾਂ ਖਿੱਚਣ ਵਾਲੇ ਨੇ, ਸਪੋਰਟ ਕਰਦੇ ਆ।
ਨਹੀਂ ਹੈਗੇ, ਸਪੋਰਟ ਪੂਰੀ ਕਰਦੇ ਨੇ ਮੇਰੇ ਯਾਰ।
ਰਿਸ਼ਤੇਦਾਰਾਂ ਦੇ ਵਿੱਚ ਗੂੰਜ ਪੈ ਚੁੱਕੀ ਹੈ ਕਿ ਆਰਟਿਸਟ ਪੇਂਟਰ ਬਣ ਗਿਆ ਜਾਂ ਪੇਂਟਿੰਗ ਕਰਦਾ ਵਧੀਆ, ਇਹਦਾ ਨਾਮ ਗੂੰਜਣ ਲੱਗ ਪਿਆ, ਪਤਾ ਲੱਗ ਗਿਆ ਰਿਸ਼ਤੇਦਾਰਾਂ ਨੂੰ?
ਹਾਂਜੀ, ਉਹ ਲੱਗ ਗਿਆ ਪਤਾ ਸਾਰਿਆਂ ਨੂੰ।
ਕੀ ਕਹਿੰਦੇ ਨੇ ਹੁਣ?
ਨਹੀਂ, ਹੁਣ ਤਾਂ ਸਾਰੇ ਪਹਿਲਾਂ ਵੀ ਜੋ ਕਹਿੰਦੇ ਸੀ ਹੁਣ ਵੀ ਉਹ ਕਹਿੰਦੇ ਨੇ।
ਪਹਿਲਾਂ ਕੀ ਜਵਾਬ ਦਿੰਦੇ ਸੀਗੇ?
ਨਹੀਂ ਨਹੀਂ, ਸਾਰੇ ਸਪੋਰਟ ਕਰਦੇ ਹੁੰਦੇ ਸੀਗੇ।
ਸਪੋਰਟ ਕਰਦੇ ਸੀ।
ਹਾਂਜੀ, ਸਾਰੇ ਕਰਦੇ ਹੁੰਦੇ ਸੀਗੇ।
ਯਾਰ, ਮਤਲਬ ਇੱਕ ਗੁਣ ਆ ਗਿਆ ਬੰਦੇ ਦੇ ਵਿੱਚ, ਇੱਕ ਟੈਲੈਂਟ ਆ ਗਿਆ, ਹਨਾ?
ਹਾਂਜੀ।
ਸਿੱਖ ਲਿਆ ਬੰਦੇ ਨੇ, ਬੰਦੇ ਦਾ ਨਾਮ ਬਣਨ ਲੱਗ ਪਿਆ। ਉਸ ਤੋਂ ਬਾਅਦ ਕਿਤੇ ਨਾ ਕਿਤੇ ਬੰਦੇ ਦਾ ਹਾਵ ਭਾਵ ਚੇਂਜ ਹੋ ਜਾਂਦਾ ਹੈ। ਕਿਤੇ ਆਰਟਿਸਟ 'ਚ ਇਹ ਸਮਾਂ ਤਾਂ ਨਹੀਂ ਆਊਗਾ?
ਨਹੀਂ ਨਹੀਂ, ਇਹ ਸਮਾਂ ਨਹੀਂ ਆਉਂਦਾ ਕਿ ਕਿਉਂਕਿ ਬੰਦਾ ਜਿਹੜੇ ਪਹਿਲੇ ਟਾਈਮ 'ਚੋਂ ਨਿਕਲਿਆ ਹੁੰਦਾ, ਉਹਨੂੰ ਪਤਾ ਹੁੰਦਾ ਕਿ ਆਪਾਂ ਕਿਹੜੇ ਟਾਈਮ 'ਚੋਂ ਨਿਕਲੇ ਹੋਏ ਹਾਂ, ਅਤੇ ਉਹ ਕੋਈ ਚੇਂਜ ਨਹੀਂ ਹੁੰਦਾ।
ਚੇਂਜ ਨਹੀਂ ਹੁੰਦਾ ਹੁੰਦਾ। ਬਟ ਕੁਝ ਲੋਕ ਹੋ ਜਾਂਦੇ ਆ। ਕੀ ਕਾਰਨ ਕੀ ਲੱਗਦਾ, ਤੁਸੀਂ ਕਿਉਂ ਸਮਝਦੇ ਹੋ? ਕਹਿ ਲਓ ਤੁਹਾਡੇ ਪਹਿਲਾਂ, ਅੱਜ ਤੋਂ ਜਦੋਂ ਥੋੜਾ ਦਿਨ ਪਹਿਲਾਂ ਤੁਹਾਡੀ ਵੀਡੀਓ ਇੱਕ ਵਾਇਰਲ ਹੁੰਦੀ, ਉਦੋਂ ਤੁਹਾਡੇ ਘਰ ਦੇ ਹਾਲਾਤ ਕੁਝ ਹੋਰ ਸੀ। ਜਦੋਂ ਆਰਡਰ ਆਉਣ ਲੱਗੇ, ਉਦੋਂ ਤੁਹਾਡੇ ਘਰ ਦੇ ਹਾਲਾਤ ਕੁਝ ਹੋ ਗਏ। ਉਸ ਤੋਂ ਬਾਅਦ ਹੋਰ ਤੁਹਾਨੂੰ ਕਹਿ ਲਓ ਸਪੋਰਟ ਮਿਲਣੀ ਸ਼ੁਰੂ ਹੋਈ, ਆਰਡਰਸ ਆਉਣੇ ਸ਼ੁਰੂ ਹੋਏ, ਕਿ ਘਰ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ, ਵਧੀਆ ਹੋਣ ਲੱਗ ਪਿਆ, ਕਹਿ ਲਓ ਕਿ ਦਿਨ ਫਿਰਨ ਲੱਗ ਪਏ।
ਹਾਂਜੀ।
ਕੀ ਲੱਗਦਾ ਜੇ ਦਿਨ ਫਿਰ ਜਾਂਦੇ ਨੇ ਆਰਟਿਸਟ ਦੇ, ਜਿਵੇਂ ਅੱਜ ਇਹ ਆਰਟਿਸਟ ਰਹਿੰਦਾ, ਐਵੇਂ ਰਹੇਗਾ ਕਿ ਬਦਲ ਜਾਏਗਾ?
ਨਹੀਂ, ਇਹੀ ਰਹੇਗਾ, ਚੇਂਜ ਨਹੀਂ ਹੋਏਗਾ।
ਇੱਦਾਂ ਹੀ ਰਹੇਗਾ।
ਹਾਂਜੀ।
ਜਿਹੜੇ ਦਰਸ਼ਕ ਤੈਨੂੰ ਦੇਖ ਰਹੇ ਨੇ ਭਰਾ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਕਿ ਜਿੰਨਾ ਮਰਜ਼ੀ ਆਪਣਾ ਬੰਦਾ ਤਾਂਹ ਚੜ੍ਹ ਜੇ, ਪਰ ਉਹਨੂੰ ਆਪਣੇ ਪੁਰਾਣੇ ਦਿਨ ਨਹੀਂ ਭੁੱਲਣੇ ਚਾਹੀਦੇ ਕਿ ਉਹ ਕਿੱਦਾਂ ਦਾ ਰਿਹਾ ਸੀਗਾ ਅਤੇ ਉਹਨੂੰ ਕਿੱਦਾਂ ਦੇ ਦਿਨ ਗਏ ਸੀ ਉਹਦੇ।
ਹੂੰ ਹੂੰ ਬਿਲਕੁਲ।
ਹਾਂਜੀ।
ਸਕੂਲੇ ਫਿਰ ਟੀਚਰਾਂ 'ਚ ਧਮਾਲ ਪਈ ਹੋਈ ਹੈ ਸਕੂਲ ਦੇ ਵਿੱਚ ਕਿ ਆਰਟਿਸਟ ਦੀਆਂ ਇੰਟਰਵਿਊਜ਼ ਹੋਣ ਲੱਗ ਪਈਆਂ ਨੇ, ਆਰਟਿਸਟ ਇੱਕ ਵਧੀਆ ਕਹਿ ਲਓ ਸੈਲੀਬ੍ਰਿਟੀ ਬਣ ਗਿਆ ਗਾ ਜਾਂ ਕਿਵੇਂ ਵੀ ਹੈ, ਲੋਕ ਗੱਲਾਂ ਕਰਦੇ ਨੇ ਤਰ੍ਹਾਂ ਤਰ੍ਹਾਂ ਦੀਆਂ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਘਰੇ ਇੰਟਰਵਿਊਜ਼ ਵਾਲੇ ਆਉਣ, ਲੋਕ ਆਂਢ ਗੁਆਂਢ ਵੀ ਗੱਲਾਂ ਕਰਦੇ, ਲਓ ਜੀ ਇਹ ਨਵੇਂ ਨਵੇਂ ਉੱਠੇ ਗਏ। ਕਦੀ ਸੁਣਨ ਨੂੰ ਮਿਲਿਆ ਇਹੋ ਜਿਹੀਆਂ ਚੀਜ਼ਾਂ ਦੀਆਂ ਗੱਲਾਂ ਬਾਤਾਂ?
ਨਹੀਂ, ਇੱਦਾਂ ਦੇ ਤਾਂ ਨਹੀਂ ਕੋਈ ਸੁਣਨ ਨੂੰ ਮਿਲਿਆ।
ਪੋਜ਼ੀਟਿਵ ਵੀ ਸੁਣਨ ਨੂੰ ਮਿਲਦਾ ਅਜੇ ਤੱਕ?
ਨਹੀਂ, ਚਲੋ ਸਾਰੇ ਟੀਚਰਸ ਵੀ ਕਹਿੰਦੇ ਕਿ ਉਹਨਾਂ ਨੂੰ ਵੀ ਹੁੰਦੀ ਖੁਸ਼ੀ ਕਿ ਆਪਣੇ ਚਲੋ ਕੋਈ ਆਪਣੇ ਸਕੂਲ 'ਚੋਂ ਨਿਕਲਿਆ ਬੱਚਾ।
ਹੂੰ ਓਕੇ।
ਸਾਰੇ ਖੁਸ਼ ਹੁੰਦੇ, ਪ੍ਰਿੰਸੀਪਲ ਖਾਸ ਕਰਕੇ ਖੁਸ਼ ਹੁੰਦੇ ਨੇ।
ਓਕੇ, ਤੁਹਾਡੇ ਸਕੂਲ ਦਾ ਕੀ ਨਾਮ ਹੈ ਤੇ ਪ੍ਰਿੰਸੀਪਲ ਦਾ ਕੀ ਨਾਮ ਹੈ?
ਮੇਰੇ ਸਕੂਲ ਦਾ ਨਾਮ ਯਾਦਵਿੰਦਰਾ ਪਬਲਿਕ ਸਕੂਲ ਹੈਗਾ ਅਤੇ ਮੇਰੇ ਪ੍ਰਿੰਸੀਪਲ ਦਾ ਨਾਮ ਯਾਦਵਿੰਦਰ ਸਰ ਹੈਗਾ।
ਓਕੇ ਜੀ। ਓਕੇ ਜੀ, ਮਤਲਬ ਪ੍ਰਿੰਸੀਪਲ ਸਰ ਨੇ ਆਪਦੇ ਨਾਂ 'ਤੇ ਸਕੂਲ ਦਾ ਨਾਂ ਰੱਖਤਾ।
ਹਾਂਜੀ।
ਓਕੇ, ਕਿੰਨਵੀਂ ਕਲਾਸ ਦੇ ਵਿੱਚ ਹੋ ਤੁਸੀਂ?
ਮੈਂ 10th class 'ਚ ਹੈਗਾ।
ਕੀ ਸੋਚ ਰਹੇ ਹੋ ਹੁਣ ਗਾਂਹ ਦਾ ਫਿਊਚਰ, ਕੀ ਸੋਚ ਰਹੇ ਹੋ? ਆਰਟਿਸਟ ਲਾਈਨ 'ਚ ਤਾਂ ਪੈ ਗਏ, ਪੇਂਟਿੰਗ ਲਾਈਨ 'ਚ ਤਾਂ ਪੈ ਗਏ, ਪਰ ਹੁਣ ਫਿਊਚਰ ਕੀ ਸੋਚਿਆ ਗਾਂਹ, ਕੀ ਕਰਨਾ ਚਾਹੁੰਦੇ ਹੋ ਗਾਂਹ, ਕੀ ਬਣਨਾ ਚਾਹੁੰਦੇ ਹੋ?
ਇਹ 'ਚ ਮੈਂ ਹੁਣ ਪ੍ਰੋਫੈਸ਼ਨਲੀ ਹੋਰ ਵੀ ਵੱਡਾ ਆਰਟਿਸਟ ਬਣਨਾ ਚਾਹੁੰਦਾ ਆਪਣੀ BFA study ਕਰਕੇ।
ਓਕੇ।
ਅਤੇ ਹੁਣ ਇਹ 'ਚ ਮੈਂ ਹਾਇਰ ਸਟੱਡੀ ਕਰਾਂਗਾ ਆਪਣੀ ਪਲੱਸ 1 'ਚ।
ਓਕੇ। ਓਕੇ, ਬਟ ਆਰਟਿਸਟ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ,
ਹੂੰ।
ਕਹਿ ਲਓ ਉਹ ਸੋਚਦੇ ਨੇ ਕਿ ਮੇਰਾ ਬੱਚਾ ਪੜ੍ਹੂਗਾ ਲਿਖੂਗਾ, ਪੁਲਿਸ ਆਫੀਸਰ ਬਣ ਜੇ, DSP ਬਣ ਜੇ, ਕੁਛ ਵੀ ਬਣ ਜੇ, ਤਗੜੇ ਤੋਂ ਤਗੜਾ ਡਾਕਟਰ ਬਣ ਜੇ, ਵਕੀਲ ਬਣ।
ਹੂੰ।
ਤੁਹਾਡੇ ਮਾਂ ਬਾਪ ਦਾ ਸੁਪਨਾ ਕੀ ਸੀ? ਇਹ ਤਾਂ ਚਲੋ ਇੱਕ ਕੁਦਰਤੀ ਗੁਣ ਹੋ ਗਿਆ ਨਾ, ਇਹ ਤਾਂ ਪਰਮਾਤਮਾ ਨੇ ਤੁਹਾਨੂੰ ਸਿਰਜਿਆ ਗੁਣ ਦੇ ਕੇ, ਇਹ ਤਾਂ ਤੁਸੀਂ ਪਛਾਣ ਕੀਤੀ, ਪਰ ਤੁਹਾਡੇ ਮੰਮਾ ਪਾਪਾ ਦਾ ਸੁਪਨਾ ਕੀ ਸੀ?
ਹਾਂਜੀ। ਸੁਪਨਾ ਤਾਂ ਉਹਨਾਂ ਦਾ ਮਤਲਬ ਕਿ ਕੋਈ ਨਹੀਂ ਸੀਗਾ। ਉਹਨਾਂ ਨੂੰ ਇਹ ਸੀਗਾ ਕਿ ਚਲੋ ਚੰਗੇ ਕੰਮ 'ਚ ਲੱਗ ਗਏ, ਕੋਈ ਆਪਣੇ ਵਧੀਆ ਨੌਕਰੀ ਲੱਗ ਜੇ।
ਹੂੰ ਹੂੰ
ਅਤੇ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਚਲੋ ਮੇਰੇ 'ਚ ਸਕੈਚਿੰਗ ਦਾ ਹੈਗਾ ਅਤੇ ਹੁਣ ਹਰ ਇੱਕ ਚੀਜ਼ 'ਚ ਸਕੋਪ ਹੁੰਦਾ।
ਹੂੰ ਓਕੇ।
ਅਤੇ ਫਿਰ ਉਹ ਮੈਨੂੰ ਇਸ ਲਾਈਨ 'ਚ ਸਪੋਰਟ ਕਰਨ ਲੱਗ ਪਏ।
ਸਪੋਰਟ ਕਰਨ ਲੱਗ ਪਏ।
ਹਾਂਜੀ।
ਟੋਟਲ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ ਪਏ ਨੂੰ? 2 ਸਾਲ, 4, 10, ਕਿੰਨਾ?
ਮੈਂ ਤਾਂ ਛੋਟੇ ਹੁੰਦੇ ਤੋਂ ਕਰਦਾ ਆਉਂਦਾ।
ਓਕੇ।
ਕਮ ਸੇ ਕਮ 7 ਸਾਲ ਤਾਂ ਹੋ ਗਏ ਆ, 7 ਸਾਲ, ਅਤੇ ਪ੍ਰੋਫੈਸ਼ਨਲੀ ਕੰਮ ਕਰਦੇ ਨੂੰ 4 ਸਾਲ ਹੋ ਗਏ ਆ।
4 ਸਾਲ।
ਆਰਟਿਸਟ, ਕਦੀ ਇਹ ਵੀ ਸਮਾਂ ਆਇਆ ਪੇਂਟਿੰਗ ਬਣਾ ਰਹੇ ਹੋ ਕਿਤੋਂ ਲਾਈਨ ਗਲਤ ਹੋ ਗਈ ਸਕੈਚਿੰਗ ਦੀ ਜਾਂ ਕਲਰ ਦਾ ਥੋੜਾ ਕਹਿ ਲਓ ਡਾਰਕ ਲਾਈਟ ਹੋ ਗਿਆ, ਪੇਜ ਫਾੜਨਾ ਪਿਆ ਹੋਵੇ, ਖਿਝ ਚੜ੍ਹਦੀ ਹੋਵੇ, ਗੁੱਸਾ ਆਉਂਦਾ ਹੋਵੇ, ਯਾਰ ਇੱਥੋਂ ਐਂ ਕਰਨਾ ਸੀ, ਕਿਉਂਕਿ ਗਲਤੀਆਂ ਕਰ ਕਰਕੇ ਬੰਦਾ ਸਿੱਖਦਾ।
ਹਾਂਜੀ।
ਕਦੀ ਆਇਆ ਇਹ ਸਮਾਂ? ਕਿੰਨੇ ਕੁ ਪੇਜ ਹੁਣ ਤੱਕ ਇਸ ਲੈਵਲ ਤੱਕ ਪਹੁੰਚਣ ਲਈ ਬਹੁਤ ਪੇਜ ਖਰਾਬ ਕੀਤੇ ਹੋਣਗੇ, ਕਿੰਨੀਆਂ ਕੁ ਗਲਤੀਆਂ ਹੁਣ ਤੱਕ ਕਰਕੇ ਤੇ ਇਸ ਲੈਵਲ ਤੱਕ ਪਹੁੰਚੇ?
ਗਲਤੀਆਂ ਚਲੋ ਪਹਿਲਾਂ ਪਹਿਲਾਂ ਤਾਂ ਹੁੰਦੀਆਂ ਸੀਗੀਆਂ ਅਤੇ ਹੁਣ ਤਾਂ ਪੇਸ਼ੈਂਸ ਨਾਲ ਕੰਮ ਕਰੀਦਾ, ਕਿਉਂਕਿ ਆਹ ਕੰਮ ਕਾਹਲੀ ਵਾਲਾ ਨਹੀਂ ਹੁੰਦਾ, ਇਹਨੂੰ ਪੇਸ਼ੈਂਸ ਲਾ ਕੇ ਕਰਦੇ ਅਤੇ ਜੇ ਕੋਈ ਵੀ ਔਡਰ ਆਉਂਦਾ ਤਾਂ ਉਹਨੂੰ ਆਪਾਂ ਆਰਾਮ ਨਾਲ ਹਫ਼ਤਾ ਲਗਾ ਕੇ ਅਤੇ ਬਣਾਉਂਦਾ ਮੈਂ ਕਿ ਖਰਾਬ ਨਾ ਹੋਵੇ, ਕੋਈ ਪੇਜ ਵਗੈਰਾ ਖਰਾਬ ਨਾ ਹੋਵੇ, ਕਿ ਆਪਣਾ ਫਰੈਸ਼ ਮਾਈਂਡ ਨਾਲ ਚੀਜ਼ ਬਣਾਉਂਦਾ ਮੈਂ।
ਜੀ। ਓਕੇ ਓਕੇ ਓਕੇ। ਕੀ ਪੇਮੈਂਟ ਐਡਵਾਂਸ ਲੈਂਦੇ ਹੋ ਕਿਸੇ ਨੇ ਆਰਡਰ ਤਿਆਰ ਕਰਵਾਉਣਾ ਹੋਵੇ ਤਾਂ?
ਹਾਂਜੀ, ਪੇਮੈਂਟ ਐਡਵਾਂਸ ਹੈ।
ਪੂਰੀ ਸਾਰੀ ਪੇਮੈਂਟ ਕਿੱਦੀ?
ਚਾਹੇ 50% ਦੇ ਦੇਣ, ਚਾਹੇ 100% ਦੇ ਦੇਣ, ਉਹ ਅਗਲੇ ਉਹਨਾਂ ਦੀ ਮਰਜ਼ੀ।
ਓਕੇ। ਵੈਸੇ ਮੈਂ ਚਾਹੂੰਗਾ ਇੱਕ ਵਾਰੀ ਦੱਸ ਦਿਓ ਆਰਡਰ ਕਿੱਥੋਂ ਕਿੱਥੋਂ ਆ ਚੁੱਕੇ, ਕਿਹੜੇ ਕਿਹੜੇ ਜ਼ਿਲ੍ਹੇ ਚੋਂ, ਕਿਹੜੇ ਕਿਹੜੇ ਸ਼ਹਿਰ ਚੋਂ, ਕਿਹੜੇ ਕਿਹੜੇ ਏਰੀਏ ਚੋਂ ਆ ਚੁੱਕੇ ਆ।
ਕੈਨੇਡਾ ਅਤੇ ਕੈਲੀਫੋਰਨੀਆ, USA ਵਗੈਰਾ ਤੋਂ, ਅਮੈਰੀਕਾ ਤੋਂ, ਨਿਊਜ਼ੀਲੈਂਡ ਤੋਂ, ਇੰਗਲੈਂਡ ਵਗੈਰਾ ਅਤੇ ਹੋਰ ਵੀ ਕਈ ਦੇਸ਼ਾਂ 'ਚੋਂ ਆਉਣ ਲੱਗੇ।
okay ਓਕੇ ਓਕੇ। ਮੈਂ ਚਾਹੂੰਗਾ, ਕਿਉਂਕਿ ਨਾ ਦਰਸ਼ਕ ਕਮੈਂਟ ਕਰਨਗੇ ਸ਼ਾਇਦ ਇਹ ਬੰਦਾ ਫੇਮ ਲੈਣ ਦੇ ਲਈ ਕਹਿ ਰਿਹਾ। ਤੁਸੀਂ ਇੱਕ ਮੈਨੂੰ ਜਿਹੜਾ ਮੈਸੇਜ ਦਿਖਾਇਆ ਸੀ, ਮੈਂ ਚਾਹੂੰਗਾ ਤੁਸੀਂ ਉਹ ਮੈਸੇਜ ਦਿਖਾ ਦਿਓ ਜਿਹੜਾ ਤੁਹਾਨੂੰ ਕੈਲੀਫੋਰਨੀਆ ਤੋਂ ਐਡਰੈਸ ਦਿੱਤਾ ਹੈ ਉਹਨਾਂ ਨੇ, ਜਿੱਥੇ ਤੁਸੀਂ ਫੋਟੋ ਕੋਰੀਅਰ ਕਰਨੀ ਹੈ, ਕਿਉਂਕਿ ਜ਼ਿਆਦਾਤਰ ਲੋਕ ਨਾ ਸੋਚਣ ਲੱਗ ਪੈਂਦੇ ਸ਼ਾਇਦ ਇਹ ਬੰਦਾ ਯਾਰ ਫੇਮ ਲੈਣ ਦਾ ਮਾਰਾ ਝੂਠ ਮਾਰੀ ਜਾਂਦਾ, ਮੈਨੂੰ ਕੈਨੇਡਾ ਤੋਂ ਆਰਡਰ ਆ ਰਿਹਾ ਇਸ ਤਰ੍ਹਾਂ। ਮੈਂ ਚਾਹੂੰਗਾ ਜੇ ਉਹ ਮੈਸੇਜ ਤੁਹਾਡੇ ਕੋਲੇ ਪਿਆ ਤਾਂ ਦਰਸ਼ਕਾਂ ਨਾਲ ਆਪਾਂ ਸਾਂਝਾ ਕਰ ਲਈਏ।
ਹਾਂਜੀ।
ਹਾਂਜੀ ਜ਼ਰੂਰ, ਕਿਉਂਕਿ ਨਾ ਅੱਜ ਕੱਲ੍ਹ ਦੁਨੀਆ ਨੂੰ ਨਾ ਦੋ ਪਾਸੇ ਦਾਤਰੀਆਂ ਦੰਦੇ ਆ, ਕਿਉਂਕਿ ਨਾ ਲੋਕ ਨਾ ਕਹਿਣਗੇ ਕਿ ਸ਼ਾਇਦ ਯਾਰ ਇਹ ਬੰਦਾ ਹੁਣ ਇਹਦੀਆਂ ਇੰਟਰਵਿਊਜ਼ ਆਉਣ ਲੱਗ ਪਈਆਂ, ਇਹ ਫੇਮ ਲੈਣ ਦਾ ਮਾਰਾ ਕਹੀ ਜਾਂਦਾ ਕਿ ਮੇਰੇ ਕੋਲ ਸ਼ਾਇਦ ਲੋਕ ਪੇਂਟਿੰਗਸ ਰੈਡੀ ਕਰਵਾਉਣ ਜਾਂ ਕੁਛ ਵੀ, ਹੈ ਨਾ।
ਹਾਂਜੀ।
ਮੈਂ ਚਾਹੂੰਗਾ ਬਸ ਨੰਬਰ ਨਹੀਂ ਸ਼ੇਅਰ ਕਰਨਾ ਉਹਨਾਂ ਦਾ, ਸਿਰਫ ਜਿਹੜਾ ਉਹਨਾਂ ਦਾ ਮੈਸੇਜ ਐਡਰੈਸ ਕੈਲੀਫੋਰਨੀਆ ਦਾ ਆਇਆ, ਮੈਂ ਚਾਹੂੰਗਾ ਆਪਾਂ ਸਾਂਝਾ ਕਰ ਲਈਏ ਦਰਸ਼ਕਾਂ ਦੇ ਨਾਲ।
ਹੂੰ। ਹਾਂਜੀ।
ਹਾਂ, ਨੰਬਰ ਕਵਰ ਕਰ ਲਓ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ, ਨੰਬਰ ਕਵਰ ਕਰ ਲਓ।
ਬਸ।
ਬਈ ਜੀ ਇਸ ਐਡਰੈਸ 'ਤੇ ਬਾਈ ਨੇ ਭੇਜਣਾ ਜੇ, ਇਹ ਘੁਮਾਇਓ ਥੋੜ੍ਹਾ ਫੋਨ ਇੱਧਰ ਨੂੰ, ਇਸ ਐਡਰੈਸ 'ਤੇ ਭੇਜਣਾ ਇਹਨਾਂ ਨੇ। ਮੈਂ ਚਾਹੂੰਗਾ ਐਡਰੈਸ ਨੂੰ ਥੋੜ੍ਹਾ ਜਿਹਾ ਨਾ, ਥੋੜ੍ਹਾ ਜਿਹਾ ਓਪਨ ਨਹੀਂ ਹੁੰਦਾ ਇਹ, ਹਾਂ ਹੋ ਗਿਆ। ਆਹ ਮੁੰਨਾ ਨੰਬਰ 'ਤੇ, ਓਕੇ, ਇਹਨਾਂ ਨੂੰ ਇੱਥੋਂ ਭੇਜਣਾ ਗਾ ਇਹਨਾਂ ਨੇ।
ਹਾਂਜੀ। ਇਹ ਇੰਡੀਆ ਦਾ ਨੰਬਰ ਹੈ।
ਇਹ ਇੰਡੀਆ ਦਾ ਨੰਬਰ ਹੈ ਇਹਨਾਂ ਦਾ ਜਿਹੜਾ ਚੱਲਦਾ। ਬਾਈ ਨੂੰ ਆਰਡਰ ਆਉਣ ਲੱਗ ਪਿਆ ਬਈ ਇਹਦੇ ਯਾਰ ਹੱਥ ਦੇ ਵਿੱਚ ਕਲਾ ਹੀ ਇੰਨੀ ਅਜਿਹੀ ਹੈ ਕਿ ਫਿਰ ਮੈਂ ਜਦੋਂ ਆਪ ਆ ਕੇ ਫੋਟੋਆਂ ਦੇਖੀਆਂ ਨਾ, ਮੈਂ ਸ਼ਾਰਟਸ ਲਾਉਂਗਾ ਸ਼ਾਹਿਦ ਕਪੂਰ, ਫੋਟੋਆਂ ਬੋਲਦੀਆਂ ਪਈਆਂ ਨੇ, ਬੋਲਦੀਆਂ ਮੂੰਹੋਂ ਕਿ ਹਾਂ ਅਸੀਂ ਹੈਗੀਆਂ ਅੰਮ੍ਰਿਤਸਰ ਦੇ ਵਿੱਚ ਆਰਟਿਸਟ ਦੇ ਘਰੇ ਬੈਠੀਆਂ। ਆਰਟਿਸਟ ਯਾਰ ਮੈਂ ਤੁਹਾਡਾ ਸਹੀ ਨਾਮ ਨਹੀਂ ਪੁੱਛਿਆ ਅਸਲ, ਮੈਨੂੰ ਤੁਹਾਡਾ ਰੀਅਲਟੀ ਨਾਮ ਕੀ ਹੈਗਾ?
ਮੇਰਾ ਨਾਮ ਵਿਕਾਸ ਹੈਗਾ।
ਵਿਕਾਸ।
ਹਾਂਜੀ।
ਇਹ ਬੱਚੇ ਨੇ ਆਪਣਾ ਟੈਲੈਂਟ ਪਹਿਚਾਣਿਆ ਬਚਪਨ ਦੇ ਵਿੱਚ, ਕਰਦੇ ਆਏ, ਕਾਫੀ ਗਲਤੀਆਂ ਕੀਤੀਆਂ, ਪਰ ਹੁਣ ਇਸ ਲੈਵਲ ਤੱਕ ਪਹੁੰਚਿਆ। ਪਰ ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਆ ਉਹਨਾਂ ਲੋਕਾਂ ਦੀ ਜਿਹੜੇ ਇਹੋ ਜਿਹੇ ਲੋਕਾਂ ਨੂੰ ਦੇਖ ਕੇ ਵੀ ਅਣਦੇਖਾ ਕਰ ਜਾਂਦੇ ਨੇ, ਮਿਹਨਤ ਕਰਨ ਤੋਂ ਡਰਦੇ ਨੇ। ਘਰ ਦੇ ਹਾਲਾਤ ਕੁਛ ਅੱਛੇ ਖਾਸੇ ਨਹੀਂ ਹੈਗੇ, ਵੀਰੇ ਨੇ ਦੱਸਿਆ ਨਹੀਂ, ਮੈਂ ਦੇਖੇ ਹਾਲਾਤ, ਕਿਉਂਕਿ ਮੈਂ ਜਦੋਂ ਐਂਟਰ ਹੋਇਆ ਨਾ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਕਿ ਬਾਈ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ, ਕਿਉਂਕਿ ਪਾਪਾ ਚਾਹ ਦਾ ਕੰਮ ਕਰਦੇ ਨੇ। ਇਹੋ ਜਿਹੇ ਬੰਦੇ ਨੂੰ ਜੇ ਆਪਾਂ ਸਪੋਰਟ ਕਰ ਦਈਏ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬੰਦਾ ਪਤਾ ਨਹੀਂ ਕਿੰਨਾ ਕੁ ਸ਼ੁਕਰਗੁਜ਼ਾਰ ਹੋਊਗਾ ਉਹਨਾਂ ਲੋਕਾਂ ਦਾ।
ਹਾਲਾਂਕਿ ਇਹ ਹਰ ਇੱਕ ਦੇ ਘਰੇ ਜਾ ਕੇ ਤਾਂ ਦੇਖੂਗਾ ਨਹੀਂ ਕਿੰਨੇ ਇਹਦੀ ਵੀਡੀਓ ਸ਼ੇਅਰ ਕੀਤੀ ਹੈ, ਕਿੰਨੇ ਕਮੈਂਟ ਕੀਤਾ, ਕਿੰਨੇ ਲਾਈਕ ਕੀਤਾ, ਬਟ ਇਹ ਜਦੋਂ ਆਪਣੀ ਵੀਡੀਓ ਖੋਲ ਕੇ ਦੇਖੂਗਾ, ਜੇ ਇਹਦੀ ਵੀਡੀਓ ਥੱਲੇ 100 ਸ਼ੇਅਰ ਵੀ ਹੋਏ ਨਾ, ਇਹ 100 ਨੂੰ ਸੀਸਾਂ ਜ਼ਰੂਰ ਦਊਗਾ ਕਿ ਯਾਰ ਇਹਨਾਂ 100 ਨੇ ਮੈਨੂੰ ਕੁਝ ਕਾਬਲ ਤਾਂ ਸਮਝਿਆ, ਕੁਝ ਸੋਚਿਆ ਕਿ ਮੈਂ ਕੁਝ ਕਰ ਸਕਦਾ। ਪਰ ਯਾਰ ਮੈਂ ਜਿਸ ਕਮਰੇ ਦੇ ਵਿੱਚ ਬੈਠਾ ਵਾਂ, ਇਹ ਇੱਕ ਕਮਰਾ ਹੈ, ਨਾਲ ਰਸੋਈ ਲੱਗਦੀ ਹੈ ਇਹਨਾਂ ਦੀ, ਠੀਕ ਹੈ। ਨੀਚੋਂ ਮੈਂ ਜਦੋਂ ਚੜ੍ਹਿਆਂਗਾ ਤੇ ਐਂਟਰੀ ਤੋਂ ਹੀ ਪਤਾ ਲੱਗ ਗਿਆ ਸੀ ਮੈਨੂੰ, ਬਾਈ ਨੇ ਬਹੁਤ ਆਪਣੀ ਰਿਸਪੈਕਟ ਕੀਤੀ ਹੈ, ਰੋਟੀ ਪਾਣੀ ਬਣਾ ਕੇ ਰੱਖਿਆ ਯਾਰ, ਪੂਰੀ ਰਿਸਪੈਕਟਫੁਲੀ ਆਪਾਂ ਨੂੰ, ਹਨਾ। ਪਰ ਮੈਂ ਵੀ ਚਾਹੂੰਗਾ ਯਾਰ, ਮੇਰਾ ਫਰਜ਼ ਬਣਦਾ ਸੀ ਕਿ ਮੈਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਵਾਂ। ਸੋ ਬਾਈ ਦਾ ਆਹ ਪ੍ਰੋਜੈਕਟ ਹੈ, ਬਾਈ ਸਾਡੇ ਆਉਂਦੇ ਨੂੰ ਇਹ ਤਿਆਰ ਕਰਦਾ ਪਿਆ ਸੀ। ਮੈਂ ਸ਼ਾਰਟਸ ਲਏ ਨੇ ਬਾਈ ਦੇ ਆ, ਮੇਰੇ ਬੈਠਾ ਬੈਠਾ ਬਾਈ ਨੇ ਇੰਨਾ ਕੁ ਰੈਡੀ ਕੀਤਾ ਹੈ, ਜਿਹੜਾ ਪੇਂਟ ਵਗੈਰਾ ਕੀਤਾਗਾ, ਤੇ ਬਹੁਤ ਵਧੀਆ ਲੱਗਾ ਮੈਨੂੰ ਹਨਾ ਮਿਲ ਕੇ। ਤੇ ਮੈਂ ਚਾਹੂੰਗਾ ਕਿ ਹੁਣ ਸਾਡੇ ਦਰਸ਼ਕਾਂ ਤੇ NRI ਵੀਰਾਂ ਤੇ ਮੈਨੂੰ ਮਾਣ ਹੈ, ਜਰੂਰ ਆਰਡਰ ਦਿਓ ਵੀਰੇ ਨੂੰ। ਵੀਰੇ, ਆਪਣਾ ਇੱਕ ਕੰਟੈਕਟ ਨੰਬਰ ਦੱਸ ਦਿਓ।
ਮੇਰਾ ਕੰਟੈਕਟ ਨੰਬਰ ਹੈਗਾ 9501636404।
ਬਸ ਓਕੇ, ਮੈਂ ਕੈਮਰਾਮੈਨ ਨੂੰ ਕਹੂੰਗਾ ਪਲੀਜ਼ ਇੱਕ ਵਾਰੀ ਆਹ ਕਮਰੇ ਦੇ ਵਿੱਚ ਕੈਮਰਾ ਘੁਮਾ ਦਿਓ, ਇੱਕ ਵਾਰੀ ਦਿਖਾ ਦਿਓ ਕਿ ਆਹ ਵੀਰੇ ਦਾ ਕਮਰਾ ਹੈਗਾ ਗਾ ਤੇ ਇੱਥੇ ਅਸੀਂ ਬੈਠ ਕੇ ਜਿਹੜੀ ਇੰਟਰਵਿਊ ਵੀਰੇ ਦੀ ਕਰ ਰਹੇ ਹਾਂ। ਤੇ ਇੱਥੇ ਪੇਂਟਿੰਗਸ ਦਿਖਾ ਦਿਓ ਜਿਹੜੀਆਂ ਥੱਲੇ ਪਈਆਂ ਬੈੱਡ ਤੇ ਆ, ਸਾਰੀਆਂ ਦਿਖਾ ਦਿਓ ਕਿ ਆ ਬਾਈ ਨੇ ਸਾਨੂੰ ਸਾਰੀਆਂ ਆਉਂਦੇ ਨੂੰ ਦਿਖਾਤੀਆਂ ਸੀਗੀਆਂ ਬਈ ਆਹ ਮੈਂ ਹੱਥੀਂ ਤਿਆਰ ਕੀਤੀਆਂ ਨੇ। ਬਾਕੀ ਮੈਂ ਸ਼ਾਰਟਸ ਜ਼ਰੂਰ ਲਾਉਂਗਾ। ਤੇ ਸੋ ਹੁਣ ਬਸ ਉਮੀਦ ਹੈ ਮੈਨੂੰ ਆਪਣੇ ਦਰਸ਼ਕਾਂ ਤੋਂ ਕਿ ਵੀਰੇ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਊਗੀ ਸੋਸ਼ਲ ਮੀਡੀਆ ਤੇ।